ਥਾਣਾ ਅਜਨਾਲਾ ਦੀ ਪੁਲਿਸ ਵੱਲੋਂ ਇੱਕ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਮੁਲਜ਼ਮਾਂ ਦਾ ਅੱਜ ਸਿਵਲ ਹਸਪਤਾਲ ਅਜਨਾਲਾ ਚੋਂ ਮੈਡੀਕਲ ਕਰਵਾਇਆ ਜਾ ਰਿਹਾ ਸੀ, ਤਾਂ ਅਚਾਨਕ ਇੱਕ ਮੁਲਜ਼ਮ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ, ਜਿਸ ਨੂੰ ਤੁਰੰਤ ਏਐਸਆਈ ਭੁਪਿੰਦਰ ਸਿੰਘ ਵੱਲੋਂ ਕਾਬੂ ਕਰ ਲਿਆ ਗਿਆ ਹੈ। ਭੱਜਣ ਵਾਲੇ ਇੱਕ ਤੇ ਮੁਲਜ਼ਮ ਦੀ ਪਛਾਣ ਆਕਾਸ਼ ਮਸੀਹ ਪੁੱਤਰ ਡੇਵਿਡ ਮਸੀਹ ਵਾਸੀ ਜਾਫਰਕੋਟ ਵਜ ਵਜੋਂ ਹੋਈ ਹੈ। ਦਰਅਸਲ ਥਾਣਾ ਅਜਨਾਲਾ ਦੀ ਪੁਲਿਸ ਇਸ ਮਾਮਲੇ ਵਿੱਚ ਗ੍ਰਿਫਤਾਰ ਮੁਲਜ਼ਮਾਂ ਨੂੰ ਮੈਡੀਕਲ ਕਰਵਾਉਣ ਦੇ ਲਈ ਸਿਵਲ ਹਸਪਤਾਲ ਅਜਨਾਲਾ ਲੈ ਕੇ ਪਹੁੰਚੀ ਸੀ, ਤਾਂ ਅਚਾਨਕ ਇੱਕਦਮ ਹੀ ਹੱਥਕੜੀ ਖੁੱਲੀ ਹੋਣ ਦਾ ਫਾਇਦਾ ਚੁੱਕਦੇ ਹੋਏ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬੰਦੇ ਇੱਕ ਸੌ ਇੱਕ ਸੌ ਗਿਆਰਾਂ ਦੇ ਵਿੱਚ ਗ੍ਰਿਫਤਾਰ ਕੀਤੇ ਸੀ ਰਾਤ ਜੀ, ਤੇ ਇਹਨਾਂ ਵਿੱਚੋਂ ਇਹ ਜਿਹੜਾ ਲੜਕਾ, ਇਹ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੈਂ ਇਹਦਾ ਪਿੱਛਾ ਕਰਕੇ ਇਹਨਾਂ ਨੂੰ ਫੜ ਲਿਆ ਜੀ।
ਕੋਈ ਹੋਰ ਹੁਣ ਮਾਮਲਾ ਦਰਜ ਕੀਤਾ ਜਾਊਗਾ?
ਅਰੇ ਮਾਮਲਾ ਇਹ ਜੋ ਮੁੱਖ ਅਫਸਰ ਦੇ ਧਿਆਨ 'ਚ ਲਿਆਵਾਂਗੇ ਜੀ, ਜੋ ਕਾਰਵਾਈ ਕਰਨਗੇ।
ਇਹ ਕਿੱਥੋਂ ਭੱਜਿਆ ਤੇ ਕਿੱਥੋਂ ਤੁਹਾਨੂੰ ਫੜਿਆ?
ਇੱਥੋਂ ਹਸਪੀਟਲ ਭੱਜਿਆ ਜੀ।
ਫੜਿਆ ਕਿੱਥੋਂ?
ਫੜਿਆ ਜਾਂ ਚੌਂਕ ਚੌਂਕ ਜਾ ਨਾਲ ਫੜ।
ਕਿੰਨੇ ਬੰਦੇ ਮਗਰ ਭੱਜੇ ਇਹਦੇ?
ਫਿਲਹਾਲ ਤਾਂ ਮੈਂ ਇਕੱਲਾ ਹੀ ਭੱਜਾ ਜੀ, ਇਹਨਾਂ ਨੂੰ ਦੂਜੇ ਬੰਦੇ ਸੰਭਾਲੇ ਸੀ।
ਇਹ ਛੁੱਟਾ ਕਿੱਦਾਂ ਤੁਹਾਡੀ?
ਇਹ ਘੜੀ ਖੁੱਲੀ ਥੋੜੀ ਜਿਹੀ, ਇਹਦਾ ਬੁੱਕ ਛੋਟਾ ਜਿਹਾ, ਖਿੱਚ ਕੇ ਭੱਜ ਗਿਆ। ਹਾਂਜੀ, ਪਿੱਛਾ ਕਰਕੇ ਫੜ ਲਿਆ ਜੀ।
ਹੱਥਕੜੀ ਛੋਟੀ ਸੀ?
ਨਹੀਂ, ਹੱਥ ਘੜੀ ਵੱਡੀ ਸੀ ਜੀ, ਤੇ ਜਿਹੜਾ ਇਹਦਾ ਹੱਥ ਛੋਟਾ ਸੀ ਤੇ ਉਹ ਭੱਜ ਗਿਆ ਜੀ।
ਫੜਿਆ ਗਿਆ ਦੁਬਾਰਾ?
ਹਾਂਜੀ, ਫੜਿਆ ਗਿਆ ਜੀ। ਇਹ ਬੰਦੇ ਇੱਕ ਸੌ ਇੱਕ ਸੌ ਗਿਆਰਾਂ ਦੇ ਵਿੱਚ ਗ੍ਰਿਫਤਾਰ ਕੀਤੇ ਸੀ ਰਾਤ ਜੀ, ਤੇ ਇਹਨਾਂ ਵਿੱਚੋਂ ਇਹ ਜਿਹੜਾ ਲੜਕਾ, ਇਹ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੈਂ ਇਹਦਾ ਪਿੱਛਾ ਕਰਕੇ ਇਹਨਾਂ ਨੂੰ ਫੜ ਲਿਆ ਜੀ।
ਕੋਈ ਹੋਰ ਹੁਣ ਮਾਮਲਾ ਦਰਜ ਕੀਤਾ ਜਾਊਗਾ?
ਅਰੇ ਮਾਮਲਾ ਇਹ ਜੋ ਮੁੱਖ ਅਫਸਰ ਦੇ ਧਿਆਨ 'ਚ ਲਿਆਵਾਂਗੇ ਜੀ, ਜੋ ਕਾਰਵਾਈ ਕਰਨਗੇ।
ਇਹ ਕਿੱਥੋਂ ਭੱਜਿਆ ਤੇ ਕਿੱਥੋਂ ਤੁਹਾਨੂੰ ਫੜਿਆ?
ਇੱਥੋਂ ਹਸਪੀਟਲ ਭੱਜਿਆ ਜੀ।
ਫੜਿਆ ਕਿੱਥੋਂ?
ਫੜਿਆ ਜਾਂ ਚੌਂਕ ਚੌਂਕ ਜਾ ਨਾਲ ਫੜ।
ਕਿੰਨੇ ਬੰਦੇ ਮਗਰ ਭੱਜੇ ਇਹਦੇ?
ਫਿਲਹਾਲ ਤਾਂ ਮੈਂ ਇਕੱਲਾ ਹੀ ਭੱਜਾ ਜੀ, ਇਹਨਾਂ ਨੂੰ ਦੂਜੇ ਬੰਦੇ ਸੰਭਾਲੇ ਸੀ।
ਇਹ ਛੁੱਟਾ ਕਿੱਦਾਂ ਤੁਹਾਡੀ?
ਇਹ ਘੜੀ ਖੁੱਲੀ ਥੋੜੀ ਜਿਹੀ, ਇਹਦਾ ਬੁੱਕ ਛੋਟਾ ਜਿਹਾ, ਖਿੱਚ ਕੇ ਭੱਜ ਗਿਆ। ਹਾਂਜੀ, ਪਿੱਛਾ ਕਰਕੇ ਫੜ ਲਿਆ ਜੀ।
ਹੱਥਕੜੀ ਛੋਟੀ ਸੀ?
ਨਹੀਂ, ਹੱਥ ਘੜੀ ਵੱਡੀ ਸੀ ਜੀ, ਤੇ ਜਿਹੜਾ ਇਹਦਾ ਹੱਥ ਛੋਟਾ ਸੀ ਤੇ ਉਹ ਭੱਜ ਗਿਆ ਜੀ।
ਫੜਿਆ ਗਿਆ ਦੁਬਾਰਾ?
ਹਾਂਜੀ, ਫੜਿਆ ਗਿਆ ਜੀ। ਇਹ ਬੰਦੇ ਇੱਕ ਸੌ ਇੱਕ ਸੌ ਗਿਆਰਾਂ ਦੇ ਵਿੱਚ ਗ੍ਰਿਫਤਾਰ ਕੀਤੇ ਸੀ ਰਾਤ ਜੀ, ਤੇ ਇਹਨਾਂ ਵਿੱਚੋਂ ਇਹ ਜਿਹੜਾ ਲੜਕਾ, ਇਹ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੈਂ ਇਹਦਾ ਪਿੱਛਾ ਕਰਕੇ ਇਹਨਾਂ ਨੂੰ ਫੜ ਲਿਆ ਜੀ।
ਕੋਈ ਹੋਰ ਹੁਣ ਮਾਮਲਾ ਦਰਜ ਕੀਤਾ ਜਾਊਗਾ?
ਅਰੇ ਮਾਮਲਾ ਇਹ ਜੋ ਮੁੱਖ ਅਫਸਰ ਦੇ ਧਿਆਨ 'ਚ ਲਿਆਵਾਂਗੇ ਜੀ, ਜੋ ਕਾਰਵਾਈ ਕਰਨਗੇ।
ਇਹ ਕਿੱਥੋਂ ਭੱਜਿਆ ਤੇ ਕਿੱਥੋਂ ਤੁਹਾਨੂੰ ਫੜਿਆ?
ਇੱਥੋਂ ਹਸਪੀਟਲ ਭੱਜਿਆ ਜੀ।
ਫੜਿਆ ਕਿੱਥੋਂ?
ਫੜਿਆ ਜਾਂ ਚੌਂਕ ਚੌਂਕ ਜਾ ਨਾਲ ਫੜ।
ਕਿੰਨੇ ਬੰਦੇ ਮਗਰ ਭੱਜੇ ਇਹਦੇ?
ਫਿਲਹਾਲ ਤਾਂ ਮੈਂ ਇਕੱਲਾ ਹੀ ਭੱਜਾ ਜੀ, ਇਹਨਾਂ ਨੂੰ ਦੂਜੇ ਬੰਦੇ ਸੰਭਾਲੇ ਸੀ।
ਇਹ ਛੁੱਟਾ ਕਿੱਦਾਂ ਤੁਹਾਡੀ?
ਇਹ ਘੜੀ ਖੁੱਲੀ ਥੋੜੀ ਜਿਹੀ, ਇਹਦਾ ਬੁੱਕ ਛੋਟਾ ਜਿਹਾ, ਖਿੱਚ ਕੇ ਭੱਜ ਗਿਆ। ਹਾਂਜੀ, ਪਿੱਛਾ ਕਰਕੇ ਫੜ ਲਿਆ ਜੀ।
ਹੱਥਕੜੀ ਛੋਟੀ ਸੀ?
ਨਹੀਂ, ਹੱਥ ਘੜੀ ਵੱਡੀ ਸੀ ਜੀ, ਤੇ ਜਿਹੜਾ ਇਹਦਾ ਹੱਥ ਛੋਟਾ ਸੀ ਤੇ ਉਹ ਭੱਜ ਗਿਆ ਜੀ।
ਫੜਿਆ ਗਿਆ ਦੁਬਾਰਾ?
ਹਾਂਜੀ, ਫੜਿਆ ਗਿਆ ਜੀ।